ਕੁਲਵੀਰ ਸਿੰਘ ਹੈ ਜੀ ਮੇਰਾ ਨਾਮ ਜੀ।
ਅੱਛਾ, ਕੀ ਹੋਇਆ ਸੀ ਬਾਈ ਜੀ?
ਸਨ of Baldev Singh ਸੀ ਜੀ। ਬਲਦੇਵ ਸਿੰਘ, ਅਸੀਂ ਦਾਣਾ ਮੰਡੀ 'ਚ ਜੀ ਝੋਨਾ ਲਾਉਂਦੇ ਸੀ।
ਕਿਹੜੀ ਦਾਣਾ ਮੰਡੀ ਸੀ?
ਫੁੱਲੂ ਖੇੜੇ ਦੀ, ਪਿੰਡ ਫੁੱਲੂ ਖੇੜੇ ਦਾਣਾ ਮੰਡੀ 'ਚ। ਝੋਨਾ ਜਦੋਂ ਇੱਕ ਟਰਾਲੀ ਤਾਂ ਲਾਹ ਤੀ, ਦੂਜੀ ਟਰਾਲੀ ਥਾਂ ਥੂੰ ਜਾਂ ਹੁੰਝ ਕੇ ਵੀ ਗਾਂਹ ਨੂੰ ਬਣਾਉਣ ਲੱਗੇ, ਲਾਹੁਣ ਲੱਗੇ, ਉਹ ਮੇਰਾ ਡੈਡੀ ਪਿੱਛੇ ਖੜਾ ਸੀ। ਤੇ ਉਹ ਸਵਰਨ ਸਿੰਘ ਉਦੋਂ ਦੂਜੇ ਪਾਸੇ ਖੜਾ ਸੀ ਮਿੱਤੀ। ਤੇ ਉਧਰੋਂ ਉਹਦਾ ਸੁਖਵੀਰ ਸਿੰਘ ਆਇਆ, ਉਹਦਾ ਮੁੰਡਾ, ਟਰੈਕਟਰ ਲੈ ਕੇ, ਟਰੈਕਟਰ ਫੁੱਲ ਦਵਲਿਆ ਤੇ ਥੱਲੇ ਉਤਰਿਆ ਤੇ ਉਹਨੇ ਮੇਰਾ ਗਲਮਾ ਫੜਿਆ ਤੇ ਸੁਖਵੀਰ ਇਹਨੇ ਆਪਣੇ ਸਵਰਨ ਸਿੰਘ ਨੇ ਬਜ਼ੁਰਗ ਨੂੰ ਧੱਕਾ ਮਾਰਿਆ। ਧੱਕਾ ਮਾਰ ਕੇ ਤੇ ਉਹ ਨਾਲ ਦੀ ਨਾਲ ਡਿੱਗ ਪਏ। ਮੁੜ ਕੇ ਉਹਦੇ ਕੋਲੇ ਡੰਡਾ ਜਿਹਾ ਸੀ, ਉਹ ਫੜ ਲਿਆ ਹੱਥ 'ਚ ਤੇ ਬਸ ਉਹ ਮੁੜ ਕੇ ਬੇਹੋਸ਼ ਹੋ ਗਏ ਜੀ। ਤੇ ਉਦੋਂ ਹੱਥਾ ਪਾਈ ਬਸ ਇੰਨਾ ਚਿਰ ਹੀ ਲੱਗੇ, 2 ਮਿੰਟਾਂ 'ਚ ਹੀ ਉਹਨੇ ਧੱਕਾ ਮਾਰਿਆ ਤੇ ਉਹਨੇ ਮੁੰਡੇ ਨੇ ਮੇਰਾ ਗਲਮਾ।
ਹੱਥਾ ਪਾਈ ਵਾਹਵਾ ਹੋਈ ਹੈ ਤੁਹਾਡੀ? ਇਹ ਲੜਾਈ ਕਿਸ ਵਜ੍ਹਾ ਦੇ ਨਾਲ ਹੋਈ? ਝੋਨੇ ਦੀ?
ਝੋਨਾ ਲਾਹੁਣ ਪਿੱਛੇ ਹੀ ਬਸ, ਝੋਨਾ ਹੀ ਲਾਹੁੰਦੇ ਸੀ ਮੰਡੀ 'ਚ। ਉਸ ਤੇ ਹੀ ਹੋਈ ਸੀ।
ਅੱਛਾ, ਇਹ ਕੋਈ ਪੁਰਾਣੀ ਰੰਜਿਸ਼ ਵੀ ਹੈਗੀ ਤੁਹਾਡੀ ਉਹਨਾਂ ਨਾਲ ਕੋਈ?
ਨਹੀਂ, ਪੁਰਾਣੀ ਰੰਜਿਸ਼ ਤਾਂ ਕੋਈ ਐਡੀ ਹੈ ਨਹੀਂ ਸੀ ਜੀ। ਅਸੀਂ ਤਾਂ ਬਸ ਅੱਜ ਅਸੀਂ ਪਹਿਲਾਂ ਥੱਲੇ ਲਾਈ ਗਏ ਝੋਨਾ 15 ਕਿੱਲਿਆਂ ਦਾ, ਅੱਜ ਜਗ੍ਹਾ ਬਣ ਗਈ ਤੇ ਅਸੀਂ ਆਖਿਆ ਚੱਲ ਵੀ ਉੱਥੇ ਲਾ ਦਈਏ ਥੋੜਾ। ਹਾਂਜੀ।
ਠੀਕ ਆ। ਤੇ ਹੁਣ ਕੀ ਮੰਗ ਕੀ ਕੀਤੀ ਹੈ?
ਮੰਗ ਅਸੀਂ ਤਾਂ ਇਨਸਾਫ ਦੀ ਮੰਗ ਕਰੀਏ ਜੀ, ਕੱਲ ਨੂੰ ਹੋਰ ਕਿਸੇ ਦਾ ਨੁਕਸਾਨ ਨਾ ਹੋਵੇ, ਸਾਡਾ ਤਾਂ ਜਿਹੜਾ ਇਹਨੇ ਕਰਤਾ।
ਤੇ ਕੀ ਨਾਮ ਸੀ ਬਾਪੂ ਜੀ ਦਾ?
ਬਲਦੇਵ ਸਿੰਘ ਸੀ।
ਕਿੰਨੀ